ਕਿ ਜਿਹੜਾ ਖੁਸ਼ੀ ਦੇ
ਦੁੱਗਾਂ ਵਾਲਾ, ਦੁੱਗਾਂ ਵਾਲਾ, ਪੰਜਾਬ ਦਾ।
ਔਰ ਰਾਜਪੂਤ। ਅਗਲੀ kabaddi ਪਾਉਣ ਦੇ ਵਾਸਤੇ ਰੇਸ਼ਮ ਜਾਮਾ ਰਾਏ ਪਿੰਡ ਵਾਲਾ, ਇਸ ਵੇਲੇ ਕਹਿੰਦੇ ਮਾਝੇ ਦਾ ਮਝੈਲ, ਇਸ ਵੇਲੇ kabaddi ਪਾਉਣ ਦੇ ਵਾਸਤੇ ਵਧਿਆ ਹੋਇਆ ਹੈ ਕਿ ਕੋਚਾਂ ਦੀਆਂ ਮਾਰਾਂ ਖਾਧੀਆਂ ਨੇ, ਤਨ ਮਿੱਟੀ ਵਿੱਚ ਰਗੜਾਏ ਨੇ, ਅਸੀਂ ਹੱਸ ਕੇ ਜਰਿਆ ਦਰਦਾਂ ਨੂੰ ਜੋ ਸਾਡੇ ਹਿੱਸੇ ਆਏ ਨੇ। ਆਹ ਮੁਕਾਬਲਾ ਕਹਿੰਦੇ ਦੁੱਗਾਂ ਵਾਲੇ ਦੇ ਨਾਲ। ਮੇਰੇ ਪੰਜਾਬੀ ਵੀਰਿਓ, ਆਹ ਗੱਲ ਵੱਖਰੀ ਹੁੰਦੀ ਹੋਈ ਖੇਡ ਮੈਦਾਨ ਦੇ ਵਿੱਚ ਲੱਗਿਆ ਜ਼ੋਰ। ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ। ਕਿ ਜਿਹੜਾ ਖੁਸ਼ੀ ਦੇ
ਦੁੱਗਾਂ ਵਾਲਾ, ਦੁੱਗਾਂ ਵਾਲਾ।
ਕਿ ਜਿਹੜਾ ਖੁਸ਼ੀ ਦੇ ਸ਼ਿਕੰਜੇ ਵਿੱਚ ਫਸਿਆ, ਉਹ ਬੱਲਿਆ ਨਹੀਂ। ਦੁੱਗਾਂ ਵਾਲੇ ਜੱਟ ਕੋਲ ਪਿਆ ਨਾਪ ਕੱਲੇ ਕੱਲੇ ਗੁੱਟ ਦਾ, ਦੁੱਗਾਂ ਵਾਲੇ ਜੱਟ ਕੋਲ ਪਿਆ ਨਾਪ ਕੱਲੇ ਕੱਲੇ ਗੁੱਟ ਦਾ।
ਦੁੱਗਾਂ ਵਾਲੇ ਖੁਸ਼ੀ ਦੇ ਲਈ ਸੋਨੀ ਪਾਸਲਾ ਜੀ ਕਹਿੰਦੇ 100 ਕਰ ਦਈਏ ਜਾਂ 50 ਸੋਨੀ ਜੀ? ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ, ਬੱਲੇ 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 ਬੱਲੇ, ਬਾਹੂ ਅਕਬਰਪੁਰ ਵਾਲਾ, ਬਾਹੂ ਅਕਬਰਪੁਰ ਵਾਲਾ। ਇੱਧਰ ਜੱਫਾ, ਉੱਧਰ ਜੱਫਾ, ਜੱਫੇ ਤੇ ਜੱਫਾ ਵੱਡੇ ਬਾਈ, ਠਾਹ ਜੱਫਾ ਲੱਗਦਾ ਹੈ, ਜੱਫੇ ਤੇ ਜੱਫਾ, ਠਾਹ ਜੱਫਾ ਲੱਗਦਾ ਹੈ।
ਜੱਫੇ ਤੇ
ਸੋਨੀ ਪਾਸਲਾ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਭੁਪਿੰਦਰ ਪਾਸਲਾ ਜੀ, ਭਿੰਦਾ ਪਾਸਲਾ ਜੀ, 100 ਡਾਲਰ ਉਹਨਾਂ ਵੱਲੋਂ, 100 ਡਾਲਰ ਸ਼ਿੰਦਰ ਸਮਰਾ ਜੀ ਉਹਨਾਂ ਵੱਲੋਂ। ਰਾਜਪੂਤ ਲਹਿੰਦੇ ਪੰਜਾਬ ਦਾ।
ਔਰ ਰਾਜਪੂਤ ਕਹਿੰਦੇ ਇਸ ਵੇਲੇ ਕਰਾਉਂਦਾ ਹੋਇਆ ਬੱਲੇ ਬੱਲੇ।
ਬੋਲਿਆ ਬਿੱਟੂ ਬਾਈ ਵੀ ਜਦੋਂ ਫਿਰ ਰਾਜਪੂਤ ਆਈ ਤੇ ਆਉਂਦਾ, ਇਹ ਘਰੇ ਛੱਡ ਕੇ ਆਉਂਦਾ, ਪਰ ਛੱਡ ਕੇ ਮੈਦਾਨ ਦੇ ਅੰਦਰ ਨੰਬਰ ਕਹਿੰਦੇ।